ਹਾਂਜੀ, ਕੀ ਹਾਲ ਜੀ ਸਾਰਿਆਂ ਦਾ? ਪਹਿਲਾਂ ਤਾਂ ਸਾਰੀ ਸੰਗਤ ਨੂੰ ਜੀ ਰੁੜਕੀ ਵਾਲੇ ਵੱਲੋਂ ਤੇ ਰੁੜਕੀ ਵਾਲੇ ਦੇ ਘੋੜੇ ਵੱਲੋਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜਿੱਦਾਂ ਆਪ ਜਾਣਦੇ ਹੀ ਆ ਜੀ, ਰਾਤੀ ਆਪਾਂ ਪਹੁੰਚੇ ਸੀਗੇ ਗੁਰਦੁਆਰਾ ਲੋਹਗੜ੍ਹ ਸਾਹਿਬ, ਜਿਹੜਾ ਯਾਨੀ ਕਿ ਪੁਰਾਤਨ ਤੇ ਇਤਿਹਾਸਕ ਸਥਾਨ ਆ, ਉਹ ਇੱਥੋਂ ਥੋੜ੍ਹੀ ਜਿਹੀ ਦੂਰੀ ਤੇ ਆ, ਜਿੱਥੇ ਆਪਾਂ ਰਾਤ ਰੁਕੇ ਸੀ। ਇਹ ਗੁਰਦੁਆਰਾ ਆਪਣੇ ਕਾਰ ਸੇਵਾ ਵਾਲੇ, ਦਿੱਲੀ ਵਾਲੇ ਜਿਹੜੇ ਆ, ਪੰਥ ਰਤਨ ਸਰਦਾਰ ਭਾਈ ਹਰਬੰਸ ਸਿੰਘ ਜੀ, ਉਹਨਾਂ ਦੇ ਕਾਰ ਸੇਵਾ ਵਾਲਿਆਂ ਨੇ ਬਣਾਇਆ ਆ ਗੁਰਦੁਆਰਾ, ਜਿੱਥੇ ਆਪਾਂ ਰਾਤ ਰੁਕੇ ਆ ਲੋਹਗੜ੍ਹ ਵਿਖੇ, ਸਟੇਟ ਹਰਿਆਣਾ ਤੇ ਜ਼ਿਲ੍ਹਾ ਯਮੁਨਾ ਨਗਰ ਪੈਂਦਾ ਇਹਨੂੰ ਵੀ। ਯਮੁਨਾ ਨਗਰ ਜ਼ਿਲ੍ਹਾ ਕਾਫੀ ਦੂਰ ਤੱਕ ਮਾਰ ਕਰਦਾ ਬਈ, ਰਾਵਣਾ ਤੇਰਾ ਇੱਧਰ ਤੇਰਾ ਸ਼ਹਿਰ। ਤੇ ਮੀਂਹ ਰਾਤ ਦਾ 11 ਵਜੇ ਦਾ ਪੂਰਾ ਚੜ੍ਹ ਚੜ੍ਹ ਪੈਂਦਾ ਆ। ਦੇਖੋ ਤੁਸੀਂ, ਆਹ ਤੇ ਪਰਨਾਲਾ ਚੱਲਦਾ ਨਾ ਪੂਰਾ, ਇਹ ਯਾਨੀ ਕਿ ਹੁਣ ਘਟ ਗਿਆ ਆ। ਤੇ ਰਾਤ ਦਾ 11 ਵਜੇ ਦਾ ਪੈਂਦਾ ਤੇ ਹੁਣ ਵੀ 11 ਵੱਜ ਗਏ ਮੁੜ ਕੇ, ਦੁਪਹਿਰਾ ਆ ਚੜ੍ਹਿਆ, 12 ਘੰਟੇ ਹੋ ਗਏ ਪੂਰਾ ਮੀਂਹ ਪੈਂਦੇ ਨੂੰ। ਆਇਓ ਤੁਹਾਨੂੰ ਦਿਖਾਲਦੇ ਆ। ਪੂਰੇ 12 ਘੰਟੇ ਹੋ ਗਏ ਜੀ ਮੀਂਹ ਪੈਂਦੇ ਨੂੰ। ਰਾਤ ਦਾ 11 ਦਾ ਪੈਂਦਾ ਤੇ 11 ਵੱਜ ਗਏ ਮੁੜ ਕੇ ਦੂਜੇ ਦਿਨ ਦੇ। ਤੇ ਮਾੜਾ ਜਿਹਾ ਠੱਲਿਆ ਸੀਗਾ ਮੀਂਹ ਅੱਧਾ ਕੁ ਘੰਟਾ, ਤੇ ਜਦ ਤੇ ਤਿਆਰ ਤਿਊਰ ਹੋਏ, ਪਰਨਾ ਬੰਨ੍ਹਿਆ ਤੇ ਫੇਰ ਸਟਾਰਟ ਹੋ ਗਿਆ ਇੱਦਾਂ। ਯਾਨੀ ਰਾਤ ਦਾ ਤਾਂ ਬਹੁਤ ਜ਼ੋਰ ਨਾਲ ਪੈ ਰਿਹਾ, ਹੁਣ ਤਾਂ ਫੇਰ ਵੀ ਘਟ ਗਿਆ ਥੋੜ੍ਹਾ ਜਿਹਾ, ਪਰ ਸਫ਼ਰ ਕਰਨੇ ਵਾਲਾ ਹੈ ਨਹੀਂ ਮੌਸਮ। ਬਾਕੀ ਦੇਖਦੇ ਹਾਂ, ਮੂਹਰੇ ਨਦੀ ਵੀ ਆ, ਕਿਉਂਕਿ ਗੁਰੂ ਘਰ ਜਿਹੜਾ ਇਹ ਸੜਕ ਤੋਂ ਹਟਵਾਂ ਆ ਤੇ ਨਦੀ ਦੇ ਵਿੱਚ ਦੀ ਹੋ ਕੇ ਤੇ ਆਫ ਰੋਡਿੰਗ, ਯਾਨੀ ਕੱਚਾ ਰਾਹ ਆ ਜਿੱਥੋਂ ਆਉਣਾ ਪੈਂਦਾ ਆ, ਕੋਈ ਸੜਕ ਨਹੀਂ ਆਉਂਦੀ ਇਸ ਗੁਰੂ ਘਰ ਨੂੰ। ਤੇ ਇਸ ਕਰਕੇ ਨਦੀ ਵੀ ਪਾਰ ਕਰਨੀ, ਉਹ 'ਚ ਵੀ ਪਾਣੀ ਵਧਿਆ ਹੋਣਾ ਆ। ਤੇ ਬਾਕੀ ਦੇਖਦੇ ਆ, ਜੋ ਅਕਾਲ ਪੁਰਖ ਸੱਚੇ ਪਾਤਸ਼ਾਹ ਦੀ ਮਰਜ਼ੀ ਹੋਈ, ਉਹਨਾਂ ਦੀ ਰਜ਼ਾ 'ਚ ਰਹਿਣਾ ਆਪਾਂ। ਤੇ ਜੇ ਮੀਂਹ ਹਟਿਆ ਤਾਂ ਫਿਰ ਦੇਖਦੇ ਹਾਂ ਸਫ਼ਰ ਸ਼ੁਰੂ ਕਰ ਹੁੰਦਾ ਜਾਂ ਨਹੀਂ। ਔਰ ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਸੰਗਤ ਜੀ, ਜਿੱਦਾਂ ਆਪ ਜੀ ਨੂੰ ਪਤਾ ਹੀ ਹੈ, ਰਾਤ ਆਪਾਂ ਰੁਕੇ ਸੀਗੇ ਗੁਰਦੁਆਰਾ ਕਿਲ੍ਹਾ ਲੋਹਗੜ੍ਹ ਸਾਹਿਬ। ਤੇ ਸੰਗਤ ਜੀ, ਸਿੱਖ ਕੌਮ ਦੀ ਪਹਿਲੀ ਰਾਜਧਾਨੀ ਆ ਇਹ ਜੀ ਕਿਲ੍ਹਾ ਲੋਹਗੜ੍ਹ ਸਾਹਿਬ। ਤੇ ਜਿਹੜਾ ਮੇਨ ਯਾਨੀ ਕਿ ਇਤਿਹਾਸਕ ਪੁਰਾਤਨ ਸਥਾਨ ਆ, ਉਹ ਤੁਹਾਨੂੰ ਦੱਸ ਦਿੰਨੇ ਆ ਜੀ। ਇੱਥੇ ਤਿੰਨ ਸਥਾਨ ਆ ਬਣੇ ਹੋਏ। ਇੱਕ ਤੇ ਇਹ ਆ ਜੀ ਜਿਹੜੇ ਤੁਸੀਂ ਦਰਸ਼ਨ ਕਰ ਰਹੇ ਆ, ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਕੁਰੂਕਸ਼ੇਤਰ ਵਾਲਿਆਂ ਨੇ ਬਣਾਇਆ ਆ, ਜਿਹਨਾਂ ਦੀ ਸੇਵਾ, ਕਾਰ ਸੇਵਾ ਬਾਬਾ ਹਰਬੰਸ ਸਿੰਘ ਜੀ ਦਿੱਲੀ ਵਾਲਿਆਂ ਕੋਲ ਆ। ਤੇ ਇੱਕ ਇੱਥੇ ਗੁਰੂ ਘਰ ਆ ਜੀ ਆਪਣੇ, ਇਹ ਬੁੱਢਾ ਦਲ ਵਾਲਿਆਂ ਦਾ ਆ ਜੀ, ਛਾਉਣੀ ਆ ਬੁੱਢਾ ਦਲ ਵਾਲਿਆਂ ਦੀ। ਤੇ ਜਿਹੜਾ ਪੁਰਾਤਨ ਸਥਾਨ ਆ, ਉਹਨੂੰ ਰਾਸਤਾ ਕਹਿੰਦੇ ਜੀ ਬੁੱਢਾ ਦਲ ਦੀ ਜਿਹੜੀ ਛਾਉਣੀ ਆ, ਤੇ ਉੱਥੋਂ ਜਾਂਦਾ ਆ। ਉਹ ਪਹਾੜੀ ਚੜ੍ਹ ਕੇ ਉੱਤੇ ਜੰਗਲ ਦੇ ਵਿੱਚ ਦੀ ਹੋ ਕੇ ਪਹਾੜੀ ਚੜ੍ਹ ਕੇ ਉੱਪਰ ਜਾ ਕੇ ਆ ਉਹ। ਤੇ ਮੀਂਹ ਜਿੱਦਾਂ ਤੁਹਾਨੂੰ ਦੱਸਿਆ ਆਪਾਂ ਰਾਤ ਦਾ 11 ਵਜੇ ਦਾ ਪੈਣ ਡਿਆ ਆ ਤੇ ਹੁਣ ਜੀ 1 ਵੱਜ ਗਿਆ ਆ। ਹੁਣ ਮਾੜਾ ਜਿਹਾ ਕੰਮ ਠੱਲਿਆ, ਪਰ ਭੂਰ ਜਿਹੀ ਪਈ ਜਾਂਦੀ ਆ। ਤੇ ਹੁਣ ਸਫ਼ਰ ਤੇ ਵਧਦੇ ਆ, ਦੇਖਦੇ ਆ ਜੇ ਉੱਥੇ ਤੱਕ ਜਾਣ ਲਈ ਰਸਤਾ ਸਹੀ ਹੋਇਆ ਜਾਂ ਕਿੱਦਾਂ। ਜਿਹੜਾ ਪੁਰਾਤਨ ਸਥਾਨ ਆ ਤਾਂ ਜ਼ਰੂਰ ਦਰਸ਼ਨ ਕਰਵਾਵਾਂਗੇ ਤੇ ਆਪ ਵੀ ਕਰਾਂਗੇ ਤੇ ਬਾਕੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਵੀ ਕਰਾਂਗੇ। ਤੇ ਸੰਗਤ, ਜਿਹੜੀ ਸਿੱਖ ਕੌਮ ਦੀ ਪਹਿਲੀ ਰਾਜਧਾਨੀ ਗੁਰਦੁਆਰਾ ਕਿਲ੍ਹਾ ਲੋਹਗੜ੍ਹ ਸਾਹਿਬ ਆ, ਇਹ ਸੰਗਤ ਜੀ ਆਪਣੇ 1712 ਦੇ ਵਿੱਚ ਸ਼ਾਇਦ ਬਣਾਈ ਗਈ ਸੀਗੀ। ਤੇ ਪੂਰੀ ਜਾਣਕਾਰੀ ਨਹੀਂ ਆਪਾਂ ਨੂੰ, ਕਿਉਂਕਿ ਗੁਰਦੁਆਰਾ ਸਾਹਿਬ ਪਹੁੰਚ ਕੇ ਪੂਰੀ ਜਾਣਕਾਰੀ ਹੋਣੀ ਸੀ, ਉੱਥੇ ਆਪਾਂ ਪਹੁੰਚੇ ਨਹੀਂ ਹੈਗੇ। ਤੇ ਬਾਕੀ ਬੁੱਧੀਜੀਵੀਆਂ ਨੂੰ ਪਤਾ ਆ ਜਾਂ ਇਤਿਹਾਸਕਾਰਾਂ ਨੂੰ, ਤੇ ਆਪਾਂ ਤਾਂ ਸਿੱਖਣ ਨਿਕਲੇ ਆ, ਜਾਣਨ ਨਿਕਲੇ ਆ, ਜਾਣ ਰਹੇ ਆ, ਸਿੱਖ ਰਹੇ ਆ। ਜੇ ਕੋਈ ਗਲਤੀ ਹੋਈ ਹੋਵੇ ਦੱਸ ਦਿਓ ਤਾਂ ਮਾਫ ਕਰਨਾ ਜੀ। ਤੇ ਇੱਧਰ ਬਾਈ ਤਾਂ ਆ ਗਿਆ ਆਪਣਾ ਗਗਨਦੀਪ ਭਾਜੀ, ਤੇ ਆਪਾਂ ਆਪਣੇ ਵਾਲਾ ਘੋੜਾ ਚੱਕਦੇ ਆ ਹੁਣ ਤੇ ਵਧਦੇ ਆ ਸਫ਼ਰ ਵੱਲ। ਤੇ ਆਹ ਆ ਜੀ ਆਲੇ ਦੁਆਲੇ ਦਾ ਵਿਊ। ਤੇ ਰਸਤਾ ਨਾਲੇ ਤੁਹਾਨੂੰ ਦਿਖਾਲਦੇ ਆ ਕਿੱਦਾਂ ਦੇ ਰਸਤੇ ਰਾਹੀਂ ਆਏ ਸੀਗੇ। ਤੇ ਰਾਤੀ ਵੀ ਚੰਗਾ ਜੱਦੋ ਜਹਿਦ ਕਰਕੇ ਪਹੁੰਚੇ। ਤੇ ਹੁਣ ਤਾਂ ਮੀਂਹ ਰਾਤ ਦਾ ਪੈਣ ਡਿਆ ਆ। ਤੇ ਇੱਥੇ ਜਿਹੜੇ ਸੇਵਾਦਾਰ ਆ ਦੋ, ਉਹ ਕਹਿੰਦੇ ਸੀ ਬਾਈ ਰੋਕ ਲਓ ਵੀ ਨਦੀ ਚੜ੍ਹੀ ਹੋਣੀ ਆ ਹਲੇ। ਤੇ ਬਾਕੀ ਦੇਖਦੇ ਆ ਜਾ ਕੇ ਘੋੜੇ ਕਿੱਦਾਂ ਨਿਕਲਦੇ ਆ ਉੱਥੋਂ, ਫੇਰ ਤੂਫਾਨ ਕਿੱਦਾਂ ਫੇਰ ਮਾਰਦਾ। ਚੱਕ ਚੱਕ ਕੇ ਪੌੜ ਕਰੇ ਅੱਜ। ਆ ਜਾ, ਚੱਕਦੇ ਆ ਆਪਣੇ ਵਾਲਾ ਤੂਫਾਨ। ਚੱਲ ਬਈ ਤੂਫਾਨ ਸਿਆਂ, ਅੱਜ ਫੇਰ ਆਪਾਂ ਨਦੀ ਪਾਰ ਕਰਨੀ ਆ। ਰਾਤੀ ਤਾਂ ਕਰ ਲਈ, ਹੁਣ ਚੜ੍ਹੀ ਹੋਆ ਕਹਿੰਦੇ, ਪਾਣੀ ਚੜ੍ਹਿਆ ਆ ਜਾਂ ਦੇਖਦੇ ਆ। ਦੇਖੋ ਤਾਂ ਜੀ, ਜਿਹੜੇ ਘੁੰਮਣ ਫਿਰਨ ਵਾਲੇ ਸ਼ੌਕੀਨ ਆ, ਉਹਨਾਂ ਨੂੰ ਬਹੁਤ ਵਧੀਆ ਲੱਗਣਾ। ਆਹ ਰਸਤਾ ਆਉਂਦਾ ਆ ਜੀ ਗੁਰੂ ਘਰ ਨੂੰ। ਤੇ ਦੇਖੋ ਕਿੰਨਾ ਸੋਹਣਾ ਕੱਚਾ ਰਾਹ ਆ। ਪੂਰਾ ਐਡਵੈਂਚਰ ਮਾਣਦੇ ਹੋਏ ਪਹੁੰਚੂਗੇ ਇੱਥੇ ਤੱਕ। ਤੇ ਇੱਧਰਲੇ ਪਾਸੇ ਤੁਹਾਨੂੰ ਦਿਖਾ ਲੈਂਦੇ ਆ। ਤੇ ਬਾਈ ਆਉਣ ਲੱਗੇ ਆ, ਆਪਾਂ ਤਾਂ ਇੱਥੇ ਰੁਕੇ ਆ। ਬਾਈ ਕਹਿੰਦੇ ਅਸੀਂ ਤੁਹਾਨੂੰ ਲੰਘਾਉਂਦੇ ਆ ਵੀ ਨਦੀ ਤਾਂ ਚੜ੍ਹੀ ਆ, ਉੱਧਰ ਦੀ ਲੰਘ ਨਹੀਂ ਹੋਣਾ, ਇੱਕ ਹੋਰ ਰਸਤਾ। ਤੇ ਆਹ ਰਸਤੇ ਤੇ ਨਾ ਕੱਲ੍ਹ ਰਾਤੀ ਇੱਥੇ ਕੁਛ ਨਹੀਂ ਸੀ, ਪੱਧਰਾ ਸੀ ਆਹ ਰਾਹ। ਤੇ ਹੁਣ ਦੇਖੋ ਇੱਥੇ ਪਾਣੀ ਚੱਲਦਾ, ਸਾਰਾ ਪਹਾੜ ਦਾ ਪਾਣੀ ਜਿਹੜਾ ਪਹਾੜਾਂ ਤੋਂ ਆਉਂਦਾ, ਇਹ ਰਾਹ ਰਾਹੀਂ ਜਾ ਰਿਹਾ ਆ। ਤੇ ਇੱਕ ਰਸਤਾ ਇਹ ਵੀ ਜਾਂਦਾ ਆ ਵੈਸੇ। ਤੇ ਆਹ ਰਸਤਾ ਨਦੀ ਵੱਲ ਨੂੰ ਜਾਂਦਾ, ਇੱਧਰ ਦੀ ਨਦੀ ਪਾਰ ਕਰਕੇ ਛੋਟੀ ਜਿਹੀ ਆ ਤੇ ਫੇਰ ਚੜ੍ਹ ਹੁੰਦਾ ਜਾ ਕੇ ਸੜਕ ਤੇ। ਯਾਨੀ ਹੈਗਾ ਇਹ ਅੱਧਾ ਕਿਲੋਮੀਟਰ ਦਾ ਰਾਹ।
ਆਹ ਰਾਸਤੇ ਆਪਾਂ ਕੱਲ੍ਹ ਇੱਧਰ ਨੂੰ ਗਏ ਸੀਗੇ ਗੁਰੂ ਘਰ ਵੱਲ ਨੂੰ, ਤੇ ਆਹ ਰਾਸਤੇ ਆਏ ਸੀ ਆਪਾਂ, ਨਦੀ ਵੱਲ ਨੂੰ ਜਾਂਦਾ ਆ। ਦੇਖ ਲਓ ਕੀ ਬਣਿਆ ਰਾਹ ਦਾ। ਤੇ ਆਹ ਬਾਈ ਆਪਾਂ ਗੁਰੂ ਘਰ ਸੇਵਾਦਾਰ ਆ, ਤੇ ਇਹ ਲੰਘਾਉਣ ਆਏ, ਕਹਿੰਦੇ ਇੱਕ ਆਹ ਵੀ ਰਾਹ ਆ, ਇੱਧਰ ਦੀ ਲੰਘੋ ਕਹਿੰਦੇ। ਤੇ ਇਹ ਦੇਖਦੇ ਆ ਹੁਣ ਬਾਈ ਇੱਥੇ ਦੇ ਭੇਤੀ ਆ, ਲੋਕਲ ਆ। ਸਤਿ ਸ਼੍ਰੀ ਅਕਾਲ ਬਾਈ। ਤੇ ਇਹ ਦੇਖਦੇ ਆ ਹੁਣ ਕਿੱਧਰ ਦੀ ਨਿਕਲਦਾ ਰਾਹ। ਗਗਨਦੀਪ ਬਾਈ ਤਾਂ ਖੜ੍ਹ ਗਿਆ ਵਿੱਚ ਪਾਣੀ ਦੇ। ਆਹ ਵਗਦਾ ਹੈ। ਹੈ ਕਿ ਨਹੀਂ ਆਨੰਦ ਪੂਰਾ ਬੱਝਾ ਹੋਇਆ ਫੇਰ। ਆਇਆ ਜੀ ਨਦੀ ਜਿਹੜੀ ਰਾਤੀ ਆਪਾਂ ਪਾਰ ਕੀਤੀ ਸੀਗੀ, ਤੇ ਹੁਣ ਪਾਣੀ ਬਹੁਤ ਜ਼ਿਆਦਾ ਚੜ੍ਹ ਗਿਆ ਆ, ਰਾਤੀ ਘੱਟ ਸੀਗਾ। ਤੇ ਉਹ ਉੱਧਰਲੇ ਪਾਸੇ ਗੱਡੀ ਵਾਲੇ ਵੀ ਖੜ੍ਹੇ ਬੰਦੇ ਵਿਚਾਰੇ। ਤੇ ਆਪਾਂ ਪਰ ਉਹ ਬਾਈ ਕਹਿੰਦੇ ਇੱਧਰ ਦੀ ਤੁਹਾਨੂੰ ਭੇਜਦੇ ਆ, ਤੇ ਦੇਖਦੇ ਆ ਕਿੱਧਰ ਰਾਹ ਨਿਕਲਦਾ ਹੁਣ। ਚੱਲ ਵੇ ਘੋੜਿਆ। ਲਓ ਜੀ, ਘੋੜੇ ਲਾ ਤੇ ਆਪਾਂ ਇੱਧਰ। ਗੁਰੂ ਅਕਾਲ ਪੁਰਖ ਸੱਚੇ ਪਾਤਸ਼ਾਹ ਜੀਆਂ ਦੀ ਮਿਹਰ ਸਦਕਾ ਆਪਾਂ ਪਹੁੰਚ ਗਏ ਹਾਂ ਜੀ ਗੁਰਦੁਆਰਾ ਸੱਚਖੰਡ ਕਿਲ੍ਹਾ ਸ਼੍ਰੀ ਲੋਹਗੜ੍ਹ ਸਾਹਿਬ, ਛਾਉਣੀ ਨਿਹੰਗ ਸਿੰਘਾਂ, ਯਾਦਗਾਰ ਬਾਬਾ ਬੰਦਾ ਸਿੰਘ ਬਹਾਦਰ, ਖਾਲਸਾ ਰਾਜ ਦੀ ਪਹਿਲੀ ਸਿੱਖ ਰਾਜਧਾਨੀ। ਜਥੇਦਾਰ ਬਾਬਾ ਬਲਬੀਰ ਸਿੰਘ ਜੀ ਅਕਾਲੀ, 96 ਕਰੋੜੀ ਬਹੀਰ, ਪੰਜਵਾਂ ਤਖਤ ਚੱਲਦਾ ਬਹੀਰ ਚੱਕਰਵਰਤੀ ਪੰਜਾਬ ਭਾਰਤ ਵਿਸ਼ਵ। ਸੰਗਤ ਜੀ, ਫਰਵਰੀ 1710 ਤੋਂ ਦਸੰਬਰ 1710 ਸਨ 10 ਮਾਰਚ 1712 ਤੋਂ ਨਵੰਬਰ ਸਨ 1713 ਤੱਕ ਬਾਬਾ ਜੀ ਲੋਹਗੜ੍ਹ ਕਿਲ੍ਹੇ ਤੇ ਕਾਬਜ਼ ਰਹੇ ਆ। ਤੇ ਬਾਕੀ ਇਤਿਹਾਸ ਬਾਰੇ ਜਾਣਕਾਰੀ ਤੁਹਾਨੂੰ ਬਾਅਦ ਚ ਦੱਸਦੇ ਆ। ਤੇ ਇਹ ਆ ਜੀ ਛਾਉਣੀ ਆਪਣੇ ਨਿਹੰਗ ਸਿੰਘਾਂ ਦੀ। ਤੇ ਜਥੇ ਦੀ ਆਨੰਦ ਮਾਣੋ। ਦਰਸ਼ਨ ਕਰ ਲਏ ਤੁਸੀਂ ਵੀਡੀਓ ਜਰੀਏ, ਦਰਬਾਰ ਦੇ ਕਰਾਉਨੇ ਆ ਤੁਹਾਨੂੰ। ਤੇ ਬਾਕੀ ਹੋਰ ਵੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਆ, ਪਹਿਲਾਂ ਦਰਸ਼ਨ ਕਰ ਲਈਏ। ਸੰਗਤ ਜੀ, ਕਰੋ ਜੀ ਦਰਸ਼ਨ ਗੁਰਦੁਆਰਾ ਸ਼੍ਰੀ ਲੋਹਗੜ੍ਹ ਸਾਹਿਬ, ਛਾਉਣੀ ਨਿਹੰਗ ਸਿੰਘਾਂ। ਲਵਾਓ ਗੁਰੂ ਚਰਨਾਂ 'ਚ ਹਾਜ਼ਰੀ। ਅਕਾਲ ਪੁਰਖ ਸੱਚੇ ਪਾਤਸ਼ਾਹ ਸਭ ਨੂੰ ਚੜ੍ਹਦੀ ਕਲਾ, ਤੰਦਰੁਸਤੀ ਤੇ ਖੁਸ਼ੀਆਂ ਬਖਸ਼ਣ। ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਜੋ ਇਸ ਪਵਿੱਤਰ ਸਥਾਨ ਦੇ ਦਰਸ਼ਨ ਕਰ ਰਹੇ ਹੋ ਜੀ, ਸੰਗਤ ਜੀ, ਪਵਿੱਤਰ ਸਥਾਨ ਹੈ ਜੀ ਗੁਰਦੁਆਰਾ ਲੋਹਗੜ੍ਹ ਸਾਹਿਬ, ਛਾਉਣੀ ਨਿਹੰਗ ਸਿੰਘਾਂ। ਸੰਗਤ ਜੀ, ਆਓ ਜੀ, ਇਤਿਹਾਸ ਬਾਰੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਦੇਗੋ ਤੇਗ ਓ ਫਤਿਹ ਓ ਨੁਸਰਤ ਬੇਦਰੰਗ, ਜਾਵਤ ਅਜ ਨਾਨਕ ਗੁਰੂ ਗੋਬਿੰਦ ਸਿੰਘ। ਸੰਗਤ ਜੀ, ਗੁਰਦੁਆਰਾ ਸਾਹਿਬ, ਗੁਰਦੁਆਰਾ ਲੋਹਗੜ੍ਹ ਸਾਹਿਬ, ਛਾਉਣੀ ਨਿਹੰਗ ਸਿੰਘਾਂ, ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਸਜਾਈ ਹੋਈ ਸਿੱਖ ਰਾਜ ਦੀ ਪਹਿਲੀ ਰਾਜਧਾਨੀ, ਜ਼ਿਲ੍ਹਾ ਯਮੁਨਾਨਗਰ, ਸੂਬਾ ਹਰਿਆਣਾ, ਭਾਰਤ।
ਤੇ ਸੰਗਤ ਜੀ, ਮੁਗਲ ਬਾਦਸ਼ਾਹ ਸ਼ੇਰ ਸ਼ਾਹ ਸੂਰੀ ਦੇ ਪੁੱਤਰ ਸਲੀਮ ਸ਼ਾਹ ਨੇ ਪਾਵਾਗੜ੍ਹ ਨਾਂ ਦਾ ਕਿਲ੍ਹਾ ਬਣਾਉਣਾ ਸ਼ੁਰੂ ਕੀਤਾ, ਪਰ ਉਹ ਮੁਕੰਮਲ ਨਾ ਕਰ ਸਕਿਆ। ਬਾਅਦ ਵਿੱਚ ਉਹ ਬਰਬਾਦ ਕਰ ਦਿੱਤਾ ਗਿਆ ਅਤੇ ਉਸੇ ਸਥਾਨ 'ਤੇ ਬਾਦਸ਼ਾਹ ਸ਼ਾਹਜਹਾਨ ਨੇ ਫੌਜਦਾਰ ਮੁਖਲਿਸ ਖਾਨ ਤੋਂ ਕਿਲ੍ਹੇ ਨੁਮਾ ਹਵੇਲੀ ਸ਼ਾਹੀ ਸ਼ਿਕਾਰਗਾਹ ਬਣਵਾਈ, ਜਿਸ ਨੂੰ ਮੁਖਲਿਸਗੜ੍ਹ ਦਾ ਨਾਂ ਦਿੱਤਾ ਗਿਆ। ਸੰਗਤ ਜੀ, ਫਿਰ ਉਹ ਤੋਂ ਬਾਅਦ ਫਰਵਰੀ ਸੰਨ 1710 ਵਿੱਚ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਇਸ ਕਿਲ੍ਹੇ ਨੂੰ ਫਤਿਹ ਕਰਕੇ ਲੋਹਗੜ੍ਹ ਨਾਂ ਦਾ ਕਿਲ੍ਹਾ ਉਸਾਰਿਆ ਅਤੇ ਸਿੱਖ ਰਾਜ ਦੀ ਪਹਿਲੀ ਰਾਜਧਾਨੀ ਬਣਾ ਕੇ ਸਿੱਖ ਰਾਜ ਦਾ ਸਿੱਕਾ ਅਤੇ ਮੋਹਰ ਜਾਰੀ ਕੀਤੀ। ਸੰਗਤ ਜੀ, ਫਰਵਰੀ ਸੰਨ 1710 ਤੋਂ ਦਸੰਬਰ ਸੰਨ 1710 ਅਤੇ ਮਾਰਚ ਸੰਨ 1712 ਤੋਂ ਨਵੰਬਰ ਸੰਨ 1713 ਤੱਕ ਬਾਬਾ ਜੀ ਲੋਹਗੜ੍ਹ ਕਿਲ੍ਹੇ 'ਤੇ ਕਾਬਜ਼ ਰਹੇ। ਸੰਗਤ ਜੀ, ਜਿਸ ਸਥਾਨ 'ਤੇ ਇਸ ਸਮੇਂ ਗੁਰਦੁਆਰਾ ਲੋਹਗੜ੍ਹ ਸਾਹਿਬ ਛਾਉਣੀ ਨਿਹੰਗ ਸਿੰਘਾਂ ਹੈ, ਇੱਥੇ ਹੀ ਪਹਾੜੀਆਂ ਵਿੱਚ ਖੁੱਲ੍ਹਾ ਮੈਦਾਨ ਹੋਣ ਕਰਕੇ ਜੰਗਾਂ ਵਿੱਚ ਸਿੰਘ ਯੋਧਿਆਂ ਨੇ ਆਪਣੇ ਜੌਹਰ ਵਿਖਾਏ ਅਤੇ ਅਨੇਕ ਸਿੰਘਾਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ। ਸੰਗਤ ਜੀ, ਇਹ ਸੀ ਜੀ ਇਤਿਹਾਸ ਗੁਰਦੁਆਰਾ ਲੋਹਗੜ੍ਹ ਸਾਹਿਬ ਛਾਉਣੀ ਨਿਹੰਗ ਸਿੰਘਾਂ। ਤੇ ਜੇ ਜਾਣਕਾਰੀ ਦਿੰਦੇ ਸਮੇਂ ਕੋਈ ਗਲਤੀ ਹੋਈ ਹੋਵੇ ਤੇ ਦਾਸ ਖਿਮਾ ਦਾ ਜਾਚਕ ਆ। ਠੀਕ ਹੈ ਸੰਗਤ ਜੀ, ਮਾਣੋ ਆਨੰਦ, ਨਾਲ ਨਾਲ ਗੁਰੂ ਘਰ ਦੇ ਦਰਸ਼ਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਸੰਗਤ ਜੀ, ਸਮਾਂ ਹੋ ਗਿਆ ਇੱਥੇ ਆਪਾਂ ਨੂੰ 2-2:30 ਵੱਜ ਗਏ ਆ ਤੇ ਮੂਹਰੇ ਪਹਾੜੀ ਵੀ ਪੈਣੀ ਆ ਤਿੱਖੀ, ਤੇ ਗਗਨਦੀਪ ਭਾਈ ਦੱਸਦਾ ਸੀ 10-12 ਕਿਲੋਮੀਟਰ ਦੀ, ਉਹਨੇ ਵੀ ਸਮਾਂ ਕਾਫੀ ਖਾਣਾ। ਤੇ ਗਗਨਦੀਪ ਬਾਈ ਨਾਲ ਸਲਾਹ ਮਾਰੀ ਆਪਾਂ ਤੇ ਮੈਂ ਕਿਹਾ ਭਾਈ ਵੀ ਰਾਤ ਇੱਥੇ ਰੁਕਦੇ ਆ, ਨਾਲੇ ਆਨੰਦ ਬਹੁਤ ਹੈ ਯਾਰ, ਏਰੀਆ ਹੀ ਬਹੁਤ ਜ਼ਿਆਦਾ ਆਨੰਦਮਈ ਆ, ਕੋਈ ਰੌਲਾ ਰੱਪਾ ਨਹੀਂ, ਕੁਛ ਨਹੀਂ। ਵੀ ਇੱਦਾਂ ਟਾਵਾਂ ਟਾਵਾਂ ਮੋਟਰਸਾਈਕਲ ਦੀਂਹਦਾ ਆ, ਗੱਡਖਾਨਾ ਤਾਂ ਕੋਈ ਹੈ ਹੀ ਨਹੀਂ, ਟਰੱਕ ਟਰੁੱਕ ਤਾਂ ਕੋਈ ਦੀਂਹਦੀ ਨਹੀਂ ਗੱਡੀ ਤਾਂ, ਯਾਨੀ ਕਿ ਜੰਗਲ ਜਿਹਾ ਏਰੀਆ, ਸ਼ਾਂਤੀ ਪੂਰੀ ਆ ਤੇ ਇੱਥੇ ਆਨੰਦ ਮਾਣਾਂਗੇ। ਬਾਕੀ ਬਾਈ ਨੂੰ ਇੱਕ ਵਾਰੀ ਹੋਰ ਆਪਾਂ ਕਹਿ ਲੈਣਾ ਤੇ ਮਨਾ ਲੈਣਾ, ਤੇ ਨਾਲੇ ਇੱਕ ਤੁਹਾਨੂੰ ਰਾਸਤਾ ਦਿਖਾਲਦੇ ਆ, ਨਾਲੇ ਉੱਥੇ ਦਰਸ਼ਨ ਹੋ ਜਾਣਗੇ, ਨਾਲੇ ਤੁਸੀਂ ਵੀ ਕਰ ਲਓਗੇ ਵੀਡੀਓ ਜ਼ਰੀਏ। ਸੰਗਤ ਜੀ, ਇਹ ਜਿਹੜੇ ਸਥਾਨਾਂ ਦੇ ਤੁਸੀਂ ਦਰਸ਼ਨ ਪਹਿਲਾਂ ਕਰਕੇ ਹਟੇ ਆ, ਗੁਰਦੁਆਰਾ ਛਾਉਣੀ ਸਿੰਘਾਂ ਤੇ ਗੁਰਦੁਆਰਾ ਲੋਹਗੜ੍ਹ ਸਾਹਿਬ, ਜਿਹੜਾ ਪਿੱਛੇ ਪਹਿਲਾਂ ਸਟਾਰਟਿੰਗ ਵਿੱਚ ਤੁਸੀਂ ਦਰਸ਼ਨ ਕਰਕੇ ਹਟੇ ਆ, ਇਹ ਗੁਰਦੁਆਰਾ ਜਿਹੜਾ ਪੁਰਾਤਨ ਆ ਕਿਲ੍ਹਾ ਲੋਹਗੜ੍ਹ ਸਾਹਿਬ, ਉਹਦੇ ਨਾਲ ਸੰਬੰਧਿਤ ਬਣੇ ਆ ਇਹ। ਤੇ ਜਿਹੜਾ ਯਾਦਗਾਰੀ ਸਮਾਰਕ ਆ ਸ਼੍ਰੀ ਬਾਬਾ ਬੰਦਾ ਸਿੰਘ ਬਹਾਦਰ, ਪੁਰਾਣਾ ਕਿਲ੍ਹਾ ਲੋਹਗੜ੍ਹ ਸਥਾਨ ਜਿਹੜਾ, ਤੇ ਉਹਨੂੰ ਰਾਸਤਾ ਆਹ ਜਾਂਦਾ ਆ। ਤੇ ਇੱਧਰ ਨੂੰ ਕੋਈ ਸਾਧਨ ਨਹੀਂ ਜਾਂਦਾ ਹੈਗਾ, ਤੁਰ ਕੇ ਜਾਣਾ ਪੈਂਦਾ ਆ। ਤੇ ਉਹ ਸਾਹਮਣੇ ਬੈਰੀਅਰ ਲੱਗਾ ਤੇ ਮੂਹਰੇ ਵੱਟੇ ਸ਼ੁਰੂ ਹੋ ਜਾਂਦੇ ਆ, ਸੜਕ ਇੱਥੇ ਤੱਕ ਆ।
ਤੇ ਆਪਾਂ ਬਾਈ ਨੂੰ ਇਹ ਮਨਾ ਲਿਆ, ਬਾਈ ਵੀ ਦਰਸ਼ਨ ਕਰਕੇ ਆਉਣੇ, ਤੇ ਬਾਈ ਵੀ ਰੂਹ ਪੂਰੀ ਆ ਦਰਸ਼ਨ ਕਰਨ ਦੀ। ਆ ਪਹਾੜੀ ਜਿਹੀ ਪੈਣੀ ਆ, ਪਹਾੜ ਚੜ੍ਹ ਕੇ ਇੱਧਰੋਂ ਘੁੰਮ ਕੇ ਫੇਰ ਜਾ ਹੋਣਾ। ਬਾਕੀ ਰਾਸਤੇ ਤੇ ਆਪਾਂ ਭੇਤੀ ਨਹੀਂ, ਜਾ ਕੇ ਪਤਾ ਲੱਗੂਗਾ ਕਿੰਨਾ ਕੁ ਸਫ਼ਰ ਪੈਂਦਾ, ਕਿੰਨੀ ਕੁ ਬਾਟ ਪੈਂਦੀ ਆ। ਤੇ ਆਉਣਾ ਬਾਈ। ਤੇ ਇੱਕ ਗੱਲ ਹੋਰ, ਇੱਥੇ ਐਤਵਾਰ ਨੂੰ ਆਵੇ ਤਾਂ ਬਾਹਲਾ ਆਨੰਦ ਵੱਜੂਗਾ, ਕਿਉਂਕਿ ਇੱਥੇ ਅਕਾਲੀ ਬੁੰਗਾ ਕਿਲ੍ਹਾ ਲੋਹਗੜ੍ਹ ਸਾਹਿਬ, ਰਾਜਧਾਨੀ ਛਾਉਣੀ ਨਿਹੰਗ ਸਿੰਘਾਂ ਪਾਤਸ਼ਾਹੀ 10ਵੀਂ। ਇੱਥੇ ਹਰ ਐਤਵਾਰ ਨੂੰ ਸਵੇਰੇ 10 ਵਜੇ ਤੋਂ 12 ਵਜੇ ਤੱਕ ਦੀਵਾਨ ਸਜਦੇ ਆ ਸੰਗਤ ਜੀ। ਸ਼ਹੀਦੀ ਦੇਗਾਂ ਤੇ ਰਗੜੇ ਦੀ ਅਰਦਾਸ ਉਪਰੰਤ ਸ਼ਹੀਦੀ ਦੇਗਾਂ ਸ਼ਰਦਾਈਆਂ ਦੇ ਲੰਗਰ ਵਰਤਾਏ ਜਾਂਦੇ ਆ। ਇੰਨੀ ਕੁ ਜਾਣਕਾਰੀ ਮੈਂ ਤੁਹਾਡੇ ਨਾਲ ਸਾਂਝੀ ਕਰਦੇ ਆ। ਤੇ ਹੁਣ ਚੱਲਦੇ ਆ ਗਗਨਦੀਪ ਬਾਈ ਦੇ ਨਾਲ ਯਾਦਗਾਰੀ ਸਮਾਰਕ ਪੁਰਾਣਾ ਕਿਲ੍ਹਾ ਲੋਹਗੜ੍ਹ ਦੇਖਣ। ਹਾਂਜੀ, ਜਾ ਰਹੇ ਹਾਂ ਜੀ ਆਪਾਂ ਗੁਰਦੁਆਰਾ ਕਿਲ੍ਹਾ ਲੋਹਗੜ੍ਹ ਸਾਹਿਬ, ਜਿਹੜਾ ਸਿੱਖ ਸਮਾਰਕ ਆ। ਤੇ ਪਿੱਛੇ ਰਸਤਾ ਤੁਹਾਨੂੰ ਦੀਂਹਦਾ ਹੀ ਆ, ਦੇਖ ਲਓ ਕਿੱਦਾਂ ਦਾ ਆ। ਤੇ ਬਾਕੀ ਮੂਹਰੇ ਤੋਂ ਰਸਤਾ ਦਿਖਾਲਦੇ ਆ, ਕੈਮਰਾ ਸਿੱਧਾ ਜਿਹਾ ਕਰਕੇ। ਆ ਜਾਂਦਾ ਰਸਤਾ ਇਹ, ਪਰ ਉਤਰਾਈ ਜਿਹੀ ਜਾ ਰਹੀ ਹੈ ਥੱਲੇ ਨੂੰ, ਇਹ ਨਦੀ ਵੱਲ ਨੂੰ ਵੀ ਹੋ ਸਕਦਾ। ਰਸਤੇ ਦਾ ਆਪਾਂ ਨੂੰ ਪੱਕਾ ਨਹੀਂ ਪਤਾ ਹੈਗਾ ਕਨਫਰਮ, ਕਿਉਂਕਿ ਕਿਲ੍ਹਾ ਹਮੇਸ਼ਾ ਉੱਚੀ ਥਾਂ 'ਤੇ ਹੁੰਦਾ ਆ। ਤੇ ਜਾਂ ਤਾਂ ਫਿਰ ਮੂਹਰਿਓਂ ਜਾ ਕੇ ਕੋਈ ਚੜ੍ਹਾਈ ਚੜ੍ਹੂਗੀ ਤੇ ਪਹਾੜੀ ਜਿਹੇ 'ਤੇ ਘੁੰਮਾਂਗੇ, ਚੜ੍ਹ ਕੇ ਚੜ੍ਹਾਂਗੇ ਤੇ ਫੇਰ ਪਹੁੰਚਾਂਗੇ। ਬਾਕੀ ਦੇਖਦੇ ਹਾਂ ਅੱਗੇ ਜਾ ਕੇ, ਕਿਤੇ ਬੈਕ ਹੀ ਨਾ ਮੁੜਨਾ ਪੈ ਜਾਵੇ ਰੁੜਕੀ ਵਾਲਿਆ। ਆਹ ਦੇਖ ਤਾਂ ਜਾਂਦਾ ਕਿ ਨਹੀਂ ਖਾਲਸਾ ਸਾਹਿਬ ਸਾਡੇ ਉੜਿਓ। ਬਾਈ ਜੀ ਵੀ ਐਨਰਜੀ ਬਹੁਤ ਆ ਬਈ, ਥੱਕਦਾ ਹੀ ਨਹੀਂ। ਪਤਾ ਨਹੀਂ ਪਤੰਦਰ ਕਿਹੜਾ ਪਦਾਰਥ ਖਾਂਦਾ, ਕੀ ਖੁਰਾਕ ਬਾਈ ਦੀ। ਲਓ ਜੀ, ਉਹੀ ਗੱਲ ਹੋਈ ਆ, ਇਹ ਰਾਹ ਥੱਲੇ ਉਤਰ ਕੇ ਉਹ ਦਰਖਤਾਂ ਦੇ ਪਰਲੇ ਪਾਸੇ ਜਿੱਥੇ ਕਿ ਤੁਹਾਨੂੰ ਸਫੈਦੇ ਦੀਂਹਦੇ ਆ, ਉੱਥੇ ਇੱਕ ਨਦੀ ਆ ਗਈ ਆ। ਤੇ ਹੁਣ ਮੈਂ ਕਿਹਾ ਬਾਈ ਪਿੱਛੇ ਨੂੰ ਮੁੜੀਏ ਫੇਰ। ਬਾਈ ਚੜ੍ਹ ਗਿਆ ਚੜ੍ਹਾਈ, ਪਿੱਛੇ ਨੂੰ ਮੁੜਨ ਲੱਗੇ ਆ। ਪਿੱਛੇ ਨੂੰ ਮੁੜ ਕੇ ਦੇਖਦੇ ਆ ਫਿਰ ਰਾਹ ਕਿਹੜਾ ਜਾਂਦਾ। ਗਲਤੀ ਆਪਣੀ ਵੀ ਹੈ, ਪਹਿਲਾਂ ਉੱਥੋਂ ਪੁੱਛ ਲੈਣਾ ਚਾਹੀਦਾ ਸੀ ਗੁਰੂ ਘਰੋਂ। ਬਾਕੀ ਇਨਸਾਨ ਗਲਤੀਆਂ ਦਾ ਪੁਤਲਾ ਆ, ਪਰ ਰੁੜਕੀ ਵਾਲਾ ਤਾਂ ਗਲਤੀਆਂ ਦਾ ਪੁਤਲਾ ਨਹੀਂ, ਦਰਖਤ ਹੀ ਬਣਿਆ ਪਿਆ ਆ। ਗਲਤੀ ਤੇ ਗਲਤੀ, ਗਲਤੀ ਤੇ ਗਲਤੀ, ਠਾ ਗਲਤੀ, ਪਰ ਉਹਦਾ ਨਜ਼ਾਰਾ ਵੱਝਾ ਪਿਆ ਬਸ। ਕਿਉਂ ਘੁੰਮੱਕੜ ਸਾਥੀਓ, ਕਰੂਗਾ ਦਿਲ ਇੱਧਰ ਨੂੰ ਆਉਣ ਨੂੰ ਫੇਰ ਨਾ ਦੇਖ ਕੇ ਲੋਕੇਸ਼ਨ। ਹੈ ਕਿ ਨਹੀਂ ਆਨੰਦਮਈ ਕੰਮ ਪੂਰਾ? ਆਪਾਂ ਚੱਲ ਗਏ ਸੀ ਪਹਿਲਾਂ ਗਲਤ ਰਾਹ, ਤੇ ਆਹ ਰਾਹ ਉਤਰਦਾ ਥੱਲੇ ਨੂੰ ਰਾਹ ਜਾਂਦਾ ਆ। ਬਾਈ ਨੇ ਤਾਂ ਮਾਰਤੀ ਆ ਛਾਲ ਵਿੱਚ, ਆਪਾਂ ਹੌਲੀ ਹੌਲੀ ਮਾਰ ਲੈਂਦੇ ਆ ਛਾਲ।
ਆ ਜਾਂਦਾ ਜੀ ਰਾਹ ਕਿਲੇ ਨੂੰ।
ਆਹ ਉਹਦਾ ਪੁਲ ਜਿਹਾ ਬਣਾਉਣ ਲੱਗੇ ਆ ਪਾਰ ਕਰਨ ਨੂੰ। ਤਿਆਰ ਦੇਖੋ ਕਦੋਂ ਹੁੰਦਾ। ਚੱਲ ਵੀ ਰੁੜਕੀ ਵਾਲਿਆ, ਪਾ ਦਾ ਪੈਰ ਤੂੰ ਵੀ ਵਿੱਚ ਵੀ। ਪੂਰੀ ਚੇਪ ਬਣੀ ਆ। ਚੱਲ ਚੱਲ ਭਾਜੀ। ਇਹ ਚੱਕ। ਓਹੋ, ਤੇਰੀ ਦੀ, ਲੰਘ ਲੰਘ ਜਾ ਰੁੜਕੀ ਵਾਲਿਆ। ਚੱਪਲ ਰਹਿ ਗਈ ਵਿੱਚੇ ਹੀ। ਨਹੀਂ, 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 ਕੋਈ ਚੱਕਰ ਨਹੀਂ ਭਾਜੀ। ਲਓ ਜੀ, ਆ ਜਾਓ, ਚੜ੍ਹੀ ਆ ਚੜ੍ਹਾਈ। ਬੋਰਡ ਇੱਕ ਆਇਆ, 500 ਕਦਮ ਲਿਖਿਆ ਆਇਆ, ਹੁਣ ਪਤਾ ਨਹੀਂ ਅੱਧਾ ਕਿਲੋਮੀਟਰ ਬਣਨਾ ਜਾਂ ਕਿੱਦਾਂ। ਤੇ ਕਿਲ੍ਹਾ ਆ ਜਾਣਾ ਆ ਤੇ ਮੁੜ ਕੇ ਆਹ ਦੂਜਾ ਰਾਹ ਆ ਗਿਆ, ਇਹ ਵੀ ਪਾਰ ਕਰ ਲਓ ਹੁਣ। ਨਾਲੇ ਪੈਰ ਧੋ ਹੋ ਜਾਣਗੇ ਹੁਣ। ਲਓ, ਇਹ ਤੀਜਾ ਨਾਲਾ।
ਫਿਲਮਾਂ 'ਚ ਨਹੀਂ ਤਾਂ ਹੋਇਆ ਕਰਦਾ ਵੀ ਇਹ ਫਲਾਣੇ ਪੱਥਰ 'ਤੇ ਪੈਰ ਰੱਖ ਕੇ ਬੰਬ ਪਾਟ ਗਿਆ।
ਮਾਈਨਸ ਦੱਬੀਆਂ ਦੀ ਆ ਇਹ।
ਮਾਈਨ ਨਹੀਂ, ਉਹ ਜਿਹੜੇ ਜਾਤੀ ਵਾਲੇ
ਅਲਿਫ ਲੈਲਾ ਜੇ।
ਹਾਂ, ਵੀ ਇਹਦੇ ਉੱਪਰ ਪੈਰ ਰੱਖਦਾ ਹੋ ਜਾਣਾ।
ਹੁਣ ਉਤਰਾਈ ਤੋਂ ਉਚਾਈ ਵੱਲ ਨੂੰ ਹੋਇਆ ਕੰਮ। ਹੁਣ ਕਿਲ੍ਹੇ ਦੇ ਵੱਲ ਨੂੰ ਵਧ ਰਹੇ ਆ। ਲੱਗਦਾ ਜੇ ਸਾਹ ਚੜ੍ਹਨ ਲੱਗ ਪਏ, ਸਮਝ ਲਓ ਕਿਲ੍ਹੇ ਦੇ ਲਾਗੇ ਛਾਗੇ ਬੰਦਾ ਪਹੁੰਚ ਹੀ ਗਿਆ। ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਲਓ ਜੀ, ਪਹੁੰਚ ਗਏ ਆਪਾਂ ਜੀ ਗੁਰਦੁਆਰਾ ਕਿਲ੍ਹਾ ਲੋਹਗੜ੍ਹ ਸਾਹਿਬ, ਸਿੱਖ ਰਾਜ ਦੀ ਪਹਿਲੀ ਰਾਜਧਾਨੀ। ਗੁਰੂ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਦੀ ਥਾਪੜਿਆ ਦੇ ਕੇ ਤੋਰੇ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਵੱਲੋਂ ਸਥਾਪਿਤ ਕੀਤੀ ਗਈ ਸਿੱਖ ਰਾਜ ਦੀ ਪਹਿਲੀ ਰਾਜਧਾਨੀ ਕਿਲ੍ਹਾ ਲੋਹਗੜ੍ਹ ਸਾਹਿਬ।
ਲਓ ਜੀ, ਕਰੋ ਜੀ ਦਰਸ਼ਨ। ਤੇ ਸੰਗਤ ਜੀ, ਕਿਲ੍ਹਾ ਲੋਹਗੜ੍ਹ ਸਾਹਿਬ ਦੀ ਉਸਾਰੀ ਦਾ ਕੰਮ ਚੱਲਦਾ ਪਿਆ ਆ। ਇਹਦਾ ਉਸਾਰੀ ਦਾ ਕੰਮ ਆਪਣੇ ਕਾਰ ਸੇਵਾ ਬੁੱਢਾ ਦਲ ਤੇ ਕਾਰ ਸੇਵਾ ਆਪਣੇ ਦਿੱਲੀ ਵਾਲੇ ਬਾਬਾ ਹਰਬੰਸ ਸਿੰਘ ਜੀ, ਕਾਫੀ ਗੁਰੂ ਘਰਾਂ ਦੇ ਵਿੱਚ ਕਾਰ ਸੇਵਾ ਚੱਲਦੀ ਆ ਉਹਨਾਂ ਦੀ। ਤੇ ਇਹ ਦੋਨੇ ਹੀ ਆਪਣੇ ਸੰਪਰਦਾ ਕਰ ਰਹੀਆਂ ਆ, ਸੇਵਾ ਨਿਭਾ ਰਹੇ ਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਕਿਲ੍ਹਾ ਤਿਆਰ ਹੋ ਜਾਣਾ ਤੇ ਦਰਸ਼ਨ ਕਰਨ ਜ਼ਰੂਰ ਪਹੁੰਚੋ। ਭਾਜੀ, ਇੱਕ ਸਥਾਨ ਹੋਰ ਕਹਿੰਦੇ ਨਾ, ਉੱਧਰ ਨੂੰ ਕਹਿੰਦੇ ਜਾ ਨਹੀਂ ਹੋਣਾ ਨਾ। ਮੀਂਹ ਪਿਆ ਜੀ। ਇੱਥੇ ਦੋ ਸਥਾਨ ਆ, ਇੱਕ ਇਹ ਆ ਤੇ ਇੱਕ ਹੋਰ ਆ। ਤੇ ਉਹ ਕਹਿੰਦੇ ਵੀ ਉੱਧਰ ਚਿਕੜੀ ਬਹੁਤ ਹੋਣੀ ਆ, ਤਿਲਕ ਕੇ ਡਿੱਗੂ ਡੁੱਗੂਗੇ, ਸੱਟ ਫੇਟ ਨਾ ਲੱਗੇ ਤੁਹਾਡੇ, ਇਸ ਕਰਕੇ ਇੱਥੇ ਦਰਸ਼ਨ ਕਰਿਓ।
ਔਰ ਆ ਜਾਂਦਾ।
ਜਦੋਂ ਆਪਾਂ ਆਪਣੇ ਇਹ ਕੀ ਨਾਂ ਹੈ ਗੁਰਦੁਆਰਾ ਸਾਹਿਬ ਦਾ, ਕਪਾਲ ਮੋਚਨ ਤੋਂ ਚੱਲਦੇ ਹਾਂ ਆਪਾਂ ਜਦੋਂ
ਕਪਾਲ ਮੋਚਨ ਤੋਂ ਕੌਲਰ ਨੂੰ ਆਉਂਦੇ ਆ।
ਕਪਾਲ ਮੋਚਨ ਤੋਂ 25 ਕੌਲਰ ਨੂੰ ਆਉਂਦੇ ਆ ਨਾ, ਤਾਂ 25 ਕਿਲੋਮੀਟਰ ਦੀ ਦੂਰੀ ਤੇ ਆ।
ਰਣਜੀਤਪੁਰ ਪਿੰਡ ਆਉਂਦਾ।
ਰਣਜੀਤਪੁਰ ਲੰਘ ਕੇ
ਫਿਰ 3 ਕਿ 4 ਕਿਲੋਮੀਟਰ ਵਿੱਚ ਜਾ ਕੇ ਆ।
ਰਣਜੀਤਪੁਰ ਤੋਂ 4-5 ਕਿਲੋਮੀਟਰ ਸਾਈਡ ਤੇ ਆ ਤੇ ਬੋਰਡ ਲੱਗੇ ਤੁਹਾਨੂੰ ਰਾਸਤੇ ਦੇ ਵਿੱਚ ਮਿਲਦੇ ਰਹਿੰਦੇ ਆ ਸਿੱਖ ਸਮਾਰਕ ਦੇ।
ਹਾਂ।
ਤੇ ਇਹ ਆ ਜੀ ਉਹ ਬਣਿਆ ਹੋਇਆ ਸਿੱਖ ਸਮਾਰਕ।
ਟੱਪ ਕੇ ਸਾਰਾ ਕੁਛ।
ਬਾਬਾ ਬੰਦਾ ਸਿੰਘ ਬਹਾਦਰ ਜੀ।
ਅਸੀਂ ਤਾਂ ਟੱਪ ਕੇ
ਸਿੱਖ ਰਾਜ ਦੀ ਪਹਿਲੀ ਰਾਜਧਾਨੀ।
ਤੂੰ ਗਾਹਾਂ ਸਟੇਟ ਉਹ ਤਾਂ।
ਥੱਲਿਓਂ ਸਿੱਖ ਸਮਾਰਕ ਨਹੀਂ ਆਪਣੇ ਦਿਖਦਾ ਹੈਗਾ, ਕਿਉਂਕਿ ਆਲੇ ਦੁਆਲੇ ਪਹਾੜੀ ਆ ਤੇ ਜੰਗਲ ਏਰੀਆ ਆ। ਤੇ ਪਰ ਜਦੋਂ ਤੁਸੀਂ ਇੱਥੇ ਪਹੁੰਚ ਜਾਂਦੇ ਆ ਤਾਂ ਆਵਾਜ਼ ਬੜੀ ਗੂੰਜਦੀ, ਬੜਾ ਮਜ਼ਾ ਆਉਂਦਾ ਬੋਲਣ ਦਾ ਰੁੜਕੀ ਵਾਲਿਆ। ਤੇ ਇੱਥੋਂ ਕਾਫੀ ਕੁਛ ਦੀਂਹਦਾ ਆ, ਕਰਕੇ ਉਚਾਈ ਤੇ ਆ। ਆਹ ਦੇਖੋ, ਜ਼ੂਮ ਕਰਕੇ ਤੁਹਾਨੂੰ ਦਿਖਾਲ ਦਿੰਨੇ ਆ। ਉਹ ਨਦੀ ਚੱਲਦੀ ਆ, ਆਲਾ ਦੁਆਲਾ ਸਾਰਾ ਵਿਹਲਾ ਪਿਆ। ਦੇਖੋ ਕਿੰਨਾ ਆਨੰਦਮਈ ਹੋਊਗਾ ਨਾ, ਤੁਸੀਂ ਆਪ ਸੋਚੋ। ਜ਼ਰੂਰ ਆਓ ਇੱਥੇ ਯਾਰ, ਪਹੁੰਚੋ ਜ਼ਰੂਰ। ਜਦੋਂ ਪਾਉਂਟਾ ਸਾਹਿਬ ਨੂੰ ਜਾਂਦੇ ਆ, ਇਹ ਰੂਟ ਲੈ ਲਿਆ ਕਰੋ। ਗੁਰੂ ਘਰ ਬਹੁਤ ਆਉਂਦੇ, ਨਾਲੇ ਤਾਂ ਗੁਰੂ ਘਰ ਦੇ ਦਰਸ਼ਨ ਕਰੋ ਤੇ ਨਾਲੇ ਇਤਿਹਾਸ ਨਾਲ ਜੁੜੂਗੇ ਤੁਸੀਂ, ਕਿਉਂਕਿ ਸਾਨੂੰ ਪਤਾ ਹੀ ਕੁਛ ਨਹੀਂ ਯਾਰ। ਮੈਂ ਮੁੱਢ ਯਮੁਨਾ ਨਗਰ ਬਹੁਤ ਵਾਰੀ ਆਉਂਦਾ ਰਹਿੰਦਾ ਆ, ਰਹਿ ਕੇ ਵੀ ਜਾਂਦਾ 20-20, 25 ਦਿਨ। ਤੇ ਮੈਂ ਸਾਈਕਲਿੰਗ ਵੀ ਇੱਧਰ ਨੂੰ ਹੀ ਕਰਦਾ ਹੁੰਦਾ, ਆਪਣੇ ਛਛਰੌਲੀ ਵੱਲ ਨੂੰ ਜਾਂ ਬਿਲਾਸਪੁਰ ਵੱਲ ਨੂੰ। ਤੇ ਛਛਰੌਲੀ ਤੋਂ ਮੈਂ 15 ਕਿਲੋਮੀਟਰ ਪੈਂਦਾ ਆਪਾਂ ਨੂੰ ਯਮੁਨਾ ਨਗਰ ਤੋਂ ਛਛਰੌਲੀ। ਤੇ ਛਛਰੌਲੀ ਦੇ ਨਾਲ ਹੀ ਪੈਂਦਾ ਆ ਆਪਣੇ ਪੀਰ ਬੁੱਧੂ ਸ਼ਾਹ ਜੀ ਦਾ ਜਨਮ ਸਥਾਨ, ਸਿਰਫ 7 ਕਿਲੋਮੀਟਰ, ਜਿਹੜੇ ਤੁਸੀਂ ਪਿਛਲੀਆਂ ਵੀਡੀਓ ਦਰਸ਼ਨ ਕਰਕੇ ਹਟੇ ਆ। ਤੇ ਉੱਥੇ ਤੱਕ ਵੀ ਮੈਂ ਗਿਆ ਆ ਸਾਈਕਲਿੰਗ ਕਰਦਾ ਕਰਦਾ, ਤੇ ਪਰ ਇਹ ਨਹੀਂ ਪਤਾ ਸੀ ਵੀ ਜਨਮ ਸਥਾਨ ਇੱਥੇ ਆ ਪੀਰ ਬੁੱਧੂ ਸ਼ਾਹ ਜੀ ਦਾ। ਤੇ ਹੁਣ ਜਦੋਂ ਸਫ਼ਰਾਂ 'ਤੇ ਨਿਕਲੇ ਆ ਤਾਂ ਥੋੜ੍ਹਾ ਬਹੁਤਾ ਪੜ੍ਹੀਦਾ ਆ, ਥੋੜ੍ਹਾ ਬਹੁਤਾ ਜਾਣਕਾਰੀ ਸਾਈਕਲਿਸਟਾਂ ਤੋਂ ਲੈ ਲਈਦੀ ਆ ਤੇ ਪਤਾ ਲੱਗਦਾ ਆ, ਤੇ ਫੇਰ ਉੱਥੇ ਪਹੁੰਚ ਹੁੰਦਾ ਤੇ ਦਰਸ਼ਨ ਕਰਦੇ ਆ ਤੇ ਇਤਿਹਾਸ ਨਾਲ ਜੁੜ ਰਹੇ ਆ। ਇਸ ਕਰਕੇ ਇਤਿਹਾਸ ਨਾਲ ਜੁੜਨਾ ਬਹੁਤ ਜ਼ਿਆਦਾ ਜ਼ਰੂਰੀ ਆ। ਜਦ ਆਪਾਂ ਨੂੰ ਪਤਾ ਹੀ ਨਹੀਂ ਕੁਛ ਵੀ ਤਾਂ ਆਪਾਂ ਕੀ ਕਿਸੇ ਨੂੰ ਦੱਸਾਂਗੇ ਆਪਣੇ ਨਿਆਣਿਆਂ ਨੂੰ। ਤੇ ਆਪਾਂ ਨੂੰ ਵੀ ਪਹਿਲਾਂ ਕੁਛ ਨਹੀਂ ਪਤਾ ਸੀ। ਆਹ ਸਾਲ ਕੁ ਹੀ ਹੋਇਆ ਜਿਹੜਾ ਸਥਾਨਾਂ ਬਾਰੇ ਪਤਾ ਲੱਗਾ ਤੇ ਇਤਿਹਾਸ ਬਾਰੇ ਪਤਾ ਲੱਗਣ ਡਿਆ ਆ। ਰੱਬ ਬਸ ਇੱਦਾਂ ਹੀ ਰੁੜਕੀ ਵਾਲੇ ਦੇ ਸਾਈਕਲ ਦਾ ਚੱਕਾ ਘੁਮਾਉਂਦਾ ਰਹੇ, ਬਸ ਦਰਸ਼ਨ ਬਖਸ਼ਦਾ ਹੀ ਰਹੇ ਗੁਰੂ ਘਰਾਂ ਦੇ ਮਾਲਕ ਅਕਾਲ ਪੁਰਖ ਸੱਚੇ ਪਾਤਸ਼ਾਹ ਜੀ। ਆਪ ਜੀ ਦਾ ਬਹੁਤ ਬਹੁਤ ਸ਼ੁਕਰਾਨਾ ਜੋ ਸਿੱਖ ਧਰਮ ਦੇ ਇਤਿਹਾਸਕ ਸਥਾਨਾਂ ਦੇ ਦਰਸ਼ਨ ਬਖਸ਼ ਰਹੇ ਆ, ਕੁਦਰਤ ਦਾ ਆਨੰਦ ਮਾਣਨ ਨੂੰ ਮਿਲ ਰਿਹਾ ਆ, ਚੰਗੇ ਚੰਗੇ ਲੋਕਾਂ ਨਾਲ ਮਿਲ ਵਰਤ ਹੋ ਰਿਹਾ ਆ। ਬਹੁਤ ਬਹੁਤ ਸ਼ੁਕਰਾਨਾ ਅਕਾਲ ਪੁਰਖ ਸੱਚੇ ਪਾਤਸ਼ਾਹ ਜੀ। ਜਿਹੜਾ ਇੱਕ ਧੌਣ 'ਚ ਕੀਲਾ ਸੀ ਵੀ ਸਾਨੂੰ ਤਾਂ ਪਤਾ ਹੀ ਬਹੁਤ ਕੁਛ ਆ, ਪਹਿਲਾਂ ਤਾਂ ਉਹੀ ਨਿਕਲਿਆ ਸਫ਼ਰਾਂ 'ਤੇ ਜਦੋਂ ਨਿਕਲੇ ਆ। ਆਪਾਂ ਨੂੰ ਯਾਰ ਪਤਾ ਹੀ ਕੁਛ ਨਹੀਂ ਹੁੰਦਾ। ਆਪਾਂ ਉੱਥੇ ਪਿੰਡ 'ਚ ਰਹਿ ਕੇ ਉਹੀ ਘਰ, ਘਰ ਤੋਂ ਅੱਡੇ ਤੱਕ, ਅੱਡੇ ਤੋਂ ਫੇਰ ਘਰ, ਜਾਂ ਆਲੇ ਦੁਆਲੇ ਇੱਕ ਦੋ ਪਿੰਡਾਂ ਦੇ ਵਿੱਚ, 10 ਪਿੰਡਾਂ ਦੇ ਵਿੱਚ ਯਾਰਾਂ ਦੋਸਤਾਂ ਕੋਲ ਬਹਿ ਲਿਆ, ਹਾ ਹਾ ਹੀ ਹੀ ਕਰ ਲਈ ਤੇ ਬਸ ਉਹਦੇ ਨਾਲ ਇਹੀ ਕਹੀਦਾ ਖਰੇ ਸਾਨੂੰ ਬਹੁਤ ਕੁਛ ਪਤਾ। ਆਪਾਂ ਨੂੰ ਯਾਰ ਨਾ ਮਾਤਰ ਵੀ ਨਹੀਂ ਪਤਾ ਹੁੰਦਾ ਉੱਥੇ ਰਹਿ ਕੇ। ਬਾਕੀ ਮੈਨੂੰ ਤੁਹਾਡਾ ਪਤਾ ਨਹੀਂ, ਮੇਰੇ ਧੌਣ 'ਚ ਇੱਕ ਕੀਲਾ ਸੀ, ਮੈਨੂੰ ਖਰੇ ਬਹੁਤ ਕੁਛ ਪਤਾ, ਪਰ ਮੈਨੂੰ ਪਤਾ ਕੁਛ ਵੀ ਨਹੀਂ ਸੀਗਾ। ਇਹ ਬਾਹਰ ਨਿਕਲ ਕੇ ਪਤਾ ਲੱਗਾ ਵੀ ਸਾਨੂੰ ਕੁਛ ਵੀ ਨਹੀਂ ਪਤਾ। ਬਾਹਰ ਨਿਕਲ ਕੇ ਪਤਾ ਲੱਗਾ, ਹਾਲੇ ਬਾਹਰ ਨਿਕਲ ਕੇ ਵੀ ਨਹੀਂ ਪਤਾ ਲੱਗਾ, ਹਾਲੇ ਤਾਂ ਸਿੱਖ ਹੀ ਰਹੇ ਆ। ਸਿੱਖਣੇ ਨਿਕਲੀਦਾ ਬਾਹਰ। ਉਹ ਆਉਂਦਾ ਆਪਣਾ ਸਿੰਘ ਖਾਲਸਾ ਗਗਨਦੀਪ ਸਿੰਘ। ਸੰਗਤ ਜੀ, ਕਰੋ ਜੀ ਦਰਸ਼ਨ ਜੀ। ਇਹ ਹੈ ਜੀ ਕਿਲ੍ਹਾ ਲੋਹਗੜ੍ਹ ਸਾਹਿਬ ਦੀਆਂ ਇੱਟਾਂ, ਜਿਹੜਾ ਢਹਿ ਢੇਰੀ ਕਰ ਦਿੱਤਾ ਸੀਗਾ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਗ੍ਰਿਫਤਾਰੀ ਤੋਂ ਬਾਅਦ ਮੁਗਲ ਸਰਕਾਰ ਨੇ। ਤੇ ਇਹ ਇੱਟਾਂ ਆ ਜੀ, ਕਰੋ ਜੀ ਦਰਸ਼ਨ। ਇਹ ਗੁਰਦੁਆਰਾ ਸ੍ਰੀ ਗੁਰੂ ਪਾਤਸ਼ਾਹ ਜੀ ਦਾ ਆਪਣੇ ਕਿਲ੍ਹਾ ਲੋਹਗੜ੍ਹ ਸਾਹਿਬ, ਛਾਉਣੀ ਨਿਹੰਗ ਸਿੰਘਾਂ ਦਾ।
ਲਓ ਜੀ ਸੰਗਤ ਜੀ, ਦਰਸ਼ਨ ਕਰ ਆਏ ਆਪਾਂ ਸਿੱਖ ਸਮਾਰਕ ਦੇ ਤੇ ਗੁਰਦੁਆਰਾ ਸਾਹਿਬ ਆਪਾਂ ਆ ਗਏ ਆ, ਗੁਰਦੁਆਰਾ ਕਿਲ੍ਹਾ ਲੋਹਗੜ੍ਹ ਸਾਹਿਬ, ਛਾਉਣੀ ਨਿਹੰਗ ਸਿੰਘਾਂ। ਤੇ ਅੱਜ ਰਾਤ ਆਪਾਂ ਇੱਥੇ ਰੁਕਣਾ ਆ ਤੇ ਤੁਹਾਨੂੰ ਦਿਖਾਲਦੇ ਆ। ਮੁੜ ਕੇ ਆਏ ਆ, ਨਾਲੇ ਮੀਂਹ ਸਟਾਰਟ ਹੋ ਗਿਆ। ਮੀਂਹ ਕਹਿੰਦਾ ਦੇਣਾ ਕੀ ਆ ਤੁਹਾਡਾ ਓਏ, ਟਿਕ ਜਾਓ, ਟਿਕ ਜਾਓ, ਕਹਿੰਦਾ ਇੱਥੇ ਕਿਤੇ ਨਹੀਂ ਜਾਣਾ ਵੀ ਤੁਸੀਂ। ਇਹ ਕਰਕੇ ਅੱਜ ਦੀ ਰਾਤ ਇੱਥੇ ਰਵਾਂਗੇ ਸਵੇਰ ਨੂੰ ਮਹਾਰਾਜ ਦੀ ਮਿਹਰ ਕਰੂਗਾ ਤਾਂ ਪਹੁੰਚਾਂਗੇ ਭੰਗਾਣੀ ਸਾਹਿਬ, ਵਾਇਆ ਪਾਉਂਟਾ ਸਾਹਿਬ ਹੋ ਕੇ। ਤੇ ਇੱਧਰ ਨਾਲੇ ਗੁਰੂ ਘਰ ਦੇ ਵਗਦੀ ਆ ਨਦੀ। ਕੱਲ੍ਹ ਜੀ ਆਪਾਂ ਆਹ ਨਦੀ ਹੈ ਨਾ, ਇੱਧਰ ਨੂੰ ਜਿਹੜੀ ਜਾਂਦੀ ਆ, ਇਹ ਪਾਰ ਕੀਤੀ ਸੀਗੀ ਰਾਤੀ 7:30, 8 ਕੁ ਵਜੇ। ਸਾਈਕਲ ਤੇ ਚੜ੍ਹ ਕੇ ਪਾਰ ਹੋ ਗਈ ਸੀਗੀ, ਪੈਡਲ ਮਾਰ ਕੇ ਸਾਈਕਲ ਲੰਘ ਗਿਆ ਸੀ ਵਿੱਚ ਦੀ। ਤੇ ਰਾਤ ਦਾ ਮੀਂਹ ਪੈਂਦਾ 11 ਵਜੇ ਦਾ, ਤੇ ਯਾਨੀ ਕਿ 12-13 ਘੰਟੇ ਮੀਂਹ ਪਿਆ, ਤੇ ਪਾਣੀ ਦਾ ਵਹਾਅ ਦੇਖ ਲਓ ਕਿੰਨਾ ਵੱਧ ਗਿਆ। ਇਹ ਬਿਲਕੁਲ ਜਿਹੜੀ ਨਿਹੰਗਾਂ ਦੀ ਛਾਉਣੀ ਆ, ਗੁਰਦੁਆਰਾ ਲੋਹਗੜ੍ਹ ਸਾਹਿਬ, ਉਹਦੀ ਬੈਕ ਸਾਈਡ ਤੇ ਆ ਵਗਦੀ। ਆਨੰਦ ਆ ਪੂਰਾ, ਸ਼ਾਂਤਮਈ ਮਾਹੌਲ ਆ, ਨਾ ਕੋਈ ਰੌਲਾ ਰੱਪਾ, ਨਾ ਕੋਈ ਗੱਡੀਆਂ ਦੀ ਪੌਂ ਪੌਂ, ਨਾ ਕੋਈ ਫੋਨ ਵੱਜਦਾ ਆ, ਇੱਧਰ ਨੂੰ ਆ ਜਾ ਤੇ ਉੱਧਰ ਨੂੰ ਆ ਜਾ ਰੁੜਕੀ ਵਾਲਿਆ, ਜਾਂ ਅਸੀਂ ਆਉਣ ਲੱਗੇ ਆ। ਪੂਰਾ ਆਨੰਦ ਆ। ਆਪਾਂ ਤਾਂ ਇੱਥੇ ਆ ਕੇ ਬਹਿ ਗਏ ਆ, ਕਿਉਂਕਿ ਰਾਤ ਤਾਂ ਅੱਜ ਇੱਥੇ ਰੁਕਣਾ, ਤੇ ਮੈਂ ਕਿਹਾ ਇੱਥੇ ਆਨੰਦ ਮਾਣਦੇ ਆ।